Ego ਦੀ ਭਾਵਨਾ ਇਹ ਹੈ ਕਿ ਜੀ ਜੇ ਤੁਸੀਂ ਮੇਰੀ ਗੱਲ ਨਹੀਂ ਮੰਨੋਗੇ ਜਾਂ ਮੇਰੀ ਸੁਣਵਾਈ ਨਹੀਂ ਕਰੋਗੇ ਤਾਂ ਮੈਂ ਪਾਵਰ 'ਚ ਹਾਂ, ਤਾਂ ਮੈਂ ਤਾਂ ਹਰੇਕ ਦੇ ਘਰੇ ਪੁਲਿਸ ਭੇਜੂਗਾ।
ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਂਸਲ ਹੈ ਤੇ ਮੋਰਚਾ ਲਾ ਲਓ।
ਨਾਮ ਭਗਵੰਤ ਸ਼ਾਹ ਜੀ ਰੱਖ ਲੈਣਾ ਚਾਹੀਦਾ। ਉਹ ਇਸ ਮਾਨੇ ਕਿ ਹੁਣ ਇਹ ਬੀਜੇਪੀ ਵਾਲੇ ਮਤਲਬ Ego ਵਾਲੇ ਕੰਮ ਤੇ ਤਾਂ ਆ ਹੀ ਗਏ ਜੀ, ਹੁਣ ਆਪਾਂ ਨਾਂ ਵੀ ਮਾੜਾ ਮਾੜਾ ਭਗਵੰਤ ਸ਼ਾਹ ਜੀ ਕਰ ਦਈਏ ਇਹਨਾਂ ਦਾ ਨਾਲ ਨਾਲ। ਸੋ ਇਹ ਸਿਆਸਤ ਵਿੱਚ ਕੋਈ ਪਤਾ ਨਹੀਂ ਕੱਲ ਨੂੰ ਕਿਹਦੀ ਪਾਵਰ ਆ ਜੇ, ਕਿਹਦੀ ਸਰਕਾਰ ਆ ਜੇ, ਸੋ ਆਪਾਂ ਨੂੰ ਹੰਕਾਰਨਾ ਨਹੀਂ ਚਾਹੀਦਾ। ਅਨਮੋਲ ਗਗਨ ਮਾਨ ਜੀ ਹੁਣ ਤਾਂ ਉਹ ਮਿਨਿਸਟਰ ਨਹੀਂ ਰਹੇ, ਉਦੋਂ ਚੁਟਕੀਆਂ ਮਾਰ ਕੇ ਐਮਐਸਪੀ ਦਿੰਦੇ ਸੀ ਜੀ। ਉਹੀ ਚੁਟਕੀਆਂ ਮਾਰ ਕੇ ਐਮਐਸਪੀ ਦੇ ਦੇਣ ਸਾਨੂੰ, ਤਾਂ ਫਿਰ ਉਹ ਮੈਣੋ ਮੈਣੀ ਕਾਵਾਂ ਵਾਲੀ ਪੰਚਾਇਤ ਹੈ ਜੀ। ਕਹਾਣੀ ਜਿਹੜਾ ਗਾਣਾ ਆਇਆ ਸੀਗਾ, ਕਾਂ ਵਾਲੀ ਪੰਚਾਇਤ ਕਦੇ ਨਹੀਂ ਚੁਣੀ ਦੀ, ਉਹੀ ਹਾਲ ਅੰਦਰ ਆਪਣੇ ਵਿਧਾਨ ਸਭਾ 'ਚ ਹੈ ਜੀ। ਬਹੁਤ ਸਾਰੇ ਹੁਣ ਇੱਥੇ ਐਮਐਲਏ ਸਾਹਿਬਾਨ ਹੈਗੇ ਆ ਜਿਨ੍ਹਾਂ ਦੀਆਂ ਨਵੀਆਂ ਫੋਰਚੂਨਰਾਂ, ਨਵੀਆਂ ਦੋ ਦੋ ਕਿੱਲਿਆਂ 'ਚ ਕੋਠੀਆਂ, ਨਵੀਆਂ ਜ਼ਮੀਨਾਂ, ਨਵੇਂ ਸ਼ੋਰੂਮ ਲਿੱਤੇ ਜਾ ਰਹੇ ਆ।
ਯੂ ਟਰਨ ਸਰਕਾਰ ਨੂੰ ਕਿਹਾ ਜਾਂਦਾ, ਪੱਤਰਕਾਰਾਂ ਤੇ ਵੀ ਪਰਚੇ ਹੁੰਦੇ ਆ, ਹੋਰ ਵੀ ਬੜੇ ਪਰਚੇ ਹੋਏ, ਬਾਅਦ ਦੇ ਵਿੱਚ ਕੈਂਸਲ ਹੋ ਜਾਂਦੇ ਆ, ਹਨਾ, ਬਹੁਤ ਕੁਝ ਹੋ ਜਾਂਦਾ। ਹੁਣ ਸੀਐਮ ਦਾ ਬਿਆਨ ਵੀ ਆ ਗਿਆ, ਤਾਂ ਕੱਲ ਨੂੰ ਇਹ ਵੀ ਕਹਿੰਦੇ ਯੂ ਟਰਨ ਹੋ ਸਕਦਾ।
ਇਹ ਐਕਸ਼ਨ ਬਹੁਤ ਹੀ ਮੰਦਭਾਗਾ ਹੈ, ਈਗੋਇਸਟਿਕ ਮੂਵ ਆਫ ਗਵਰਨਮੈਂਟ ਹੈ। Ego ਦੇ ਵਿੱਚ ਇਹ ਸਟੈਪ ਲਿੱਤਾ ਗਿਆ ਕਿ ਰਾਤ ਨੂੰ ਅਫਸਰਾਂ ਨੂੰ ਜਿਵੇਂ ਆਰਡਰ ਕਰਤਾ ਜੀ Ego ਚ ਆ ਕੇ ਕਿ ਮੇਰੇ ਨਾਲ ਪੁੱਠਾ ਬੋਲੇ ਜੇ, ਲਿਆਓ ਸਵੇਰ ਨੂੰ ਸਾਰਿਆਂ ਦੇ ਰੇਡਾਂ ਮਾਰੋ ਜਾਂ ਸਾਰਿਆਂ ਨੂੰ ਹਾਊਸ ਅਰੈਸਟ ਕਰੋ। ਬਹੁਤ ਗਲਤ ਚੀਜ਼ ਹੈ ਇਹ, ਡੈਮੋਕ੍ਰੇਸੀ ਨੂੰ ਕਮਜ਼ੋਰ ਕਰਨ ਦਾ ਤਰੀਕਾ ਹੈ। ਸਰਕਾਰ ਸਦਾ ਰਹਿੰਦੀ ਨਹੀਂ, ਪਾਵਰ ਕਦੇ ਇੱਕ ਹੱਥ 'ਚ ਰਹਿੰਦੀ ਨਹੀਂ, ਹੋਣਾ ਇਹਨਾਂ ਨਾਲ ਵੀ ਇਹੀ ਹੈ। ਸੋ ਇਹ ਆਪਦਾ ਆਪ ਨੂੰ ਪ੍ਰਿਪੇਅਰਡ ਰੱਖੋ।
ਸਤਿ ਸ਼੍ਰੀ ਅਕਾਲ ਜੀ। ਐਸਕੇਐਮ ਦੀ ਮੀਟਿੰਗ ਹੁੰਦੀ ਹੈ ਕੱਲ ਚੰਡੀਗੜ੍ਹ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਨਾਲ, ਤੇ ਮੀਟਿੰਗ ਜਿਹੜੀ ਬੇਸਿੱਟਾ ਨਿਕਲਦੀ ਹੈ। ਬਾਹਰ ਆ ਕੇ ਕਿਸਾਨ ਆਗੂ ਕਹਿੰਦੇ ਆ ਕਿ ਸੀਐਮ ਭਗਵੰਤ ਮਾਨ ਸਾਨੂੰ ਤਲਖੀ ਭਰੇ ਲਹਿਜੇ ਨਾਲ ਗੱਲਬਾਤ ਕਰਦੇ ਆ ਔਰ ਕਹਿੰਦੇ ਆ ਜਿਹੜੀਆਂ ਮੰਗਾਂ ਪਹਿਲਾਂ ਮੰਨ ਲਈਆਂ ਗਈਆਂ ਉਹ ਵੀ ਕੈਂਸਲ ਹੈ ਤੇ ਤੁਸੀਂ ਧਰਨਾ ਲਾਉਣਾ ਤਾਂ ਲਾ ਲਵੋ। ਤਾਂ ਅੱਜ ਸੀਐਮ ਮਾਨ ਨੇ ਉਸ ਜਿਹੜੀ ਬਿਆਨ ਦੀ ਜਿਹੜੀ ਪੁਸ਼ਟੀ ਵੀ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਨਾਲ 2.5 ਘੰਟੇ ਮੀਟਿੰਗ ਕੀਤੀ ਤੇ ਫਿਰ ਵੀ ਉਹ ਕਦੇ ਧਰਨਾ ਲਾਵਾਂਗੇ, ਤੇ ਮੈਂ ਉਹਨਾਂ ਨੂੰ ਕਿਹਾ ਵੀ ਭਾਈ ਧਰਨਾ ਲਾਉਣਾ ਤਾਂ ਲਾ ਲਓ। ਤੇ ਅੱਧੀ ਰਾਤ ਨੂੰ ਕੱਲ ਤੋਂ ਕਿਸਾਨ ਆਗੂਆਂ ਤੇ ਰੇਡ ਵੀ ਜਾਰੀ ਹੈ, ਕਈ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸਾਡੇ ਨਾਲ ਅਨੇਕ ਸਿੰਘ ਬਰਾੜ ਰਹਿਣਗੇ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਬਾਈ ਜੀ, ਸਵਾਗਤ ਹੈ ਪਹਿਲਾਂ ਤੁਹਾਡਾ, ਤੇ ਕਿਵੇਂ ਦੇਖਦੇ ਹੋ ਜਿਹੜੇ ਕਿਸਾਨਾਂ ਦੇ ਉੱਪਰ ਐਕਸ਼ਨ ਜਿਹੜਾ ਸੀਐਮ ਮਾਨ ਵੱਲੋਂ ਕੀਤਾ ਜਾ ਰਿਹਾ?
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜਗਸੀਰ ਜੀ। ਐਂਡ ਸੈਕੰਡਲੀ, ਕੱਲ ਜਿਹੜਾ ਐਕਸ਼ਨ ਮਾਨ ਸਾਹਿਬ ਵੱਲੋਂ ਕੀਤਾ ਹੋਇਆ ਜੀ all over Punjab, early morning I would say, ਅੱਜ ਸਵੇਰੇ ਜਿਹੜਾ ਕੀਤਾ ਹੈ, ਇਹ ਬਹੁਤ ਹੀ ਨਾ ਇੱਕ Ego ਦੇ ਭਾਵਨਾ ਨਾਲ ਕੀਤਾ ਗਿਆ। Ego ਦੀ ਭਾਵਨਾ ਇਹ ਹੈ ਕਿ ਜੀ ਜੇ ਤੁਸੀਂ ਮੇਰੀ ਗੱਲ ਨਹੀਂ ਮੰਨੋਗੇ ਜਾਂ ਮੇਰੀ ਸੁਣਵਾਈ ਨਹੀਂ ਕਰੋਗੇ ਤਾਂ ਮੈਂ ਪਾਵਰ 'ਚ ਹਾਂ, ਤਾਂ ਮੈਂ ਤਾਂ ਹਰੇਕ ਦੇ ਘਰੇ ਪੁਲਿਸ ਭੇਜੂੰਗਾ। ਸੋ ਮੈਂ ਤਾਂ ਕਹੂੰਗਾ ਮੇਰੇ ਬਹੁਤ ਹੀ ਸਾਡੇ ਸਤਿਕਾਰਯੋਗ ਨੇ, ਸਤਿਕਾਰਯੋਗ, ਇਹਨਾਂ ਦਾ ਨਾਮ ਭਗਵੰਤ ਸ਼ਾਹ ਜੀ ਰੱਖ ਲੈਣਾ ਚਾਹੀਦਾ। ਉਹ ਇਸ ਮਾਨੇ ਕਿ ਹੁਣ ਇਹ ਬੀਜੇਪੀ ਵਾਲੇ ਮਤਲਬ Ego ਵਾਲੇ ਕੰਮ ਤੇ ਤਾਂ ਆ ਹੀ ਗਏ ਜੀ, ਹੁਣ ਆਪਾਂ ਨਾਂ ਵੀ ਮਾੜਾ ਮਾੜਾ ਭਗਵੰਤ ਸ਼ਾਹ ਜੀ ਕਰ ਦਈਏ ਇਹਨਾਂ ਦਾ ਨਾਲ ਨਾਲ। ਸੋ ਇਹ ਬਹੁਤ ਹੀ I think out of ego, out of anger ਇਹ ਸਟੈਪ ਲਿੱਤਾ ਗਿਆ ਔਰ ਇਹ ਬਹੁਤ ਹੀ ਗਲਤ ਹੈ। ਇਹ ਬੇਸਿਕਲੀ ਆਪਣੇ ਬੰਦਿਆਂ ਨੂੰ, ਆਪਾਂ ਡੈਮੋਕ੍ਰੈਟਿਕ ਕੰਟਰੀ 'ਚ ਹੈ ਜੀ, ਡੈਮੋਕ੍ਰੇਸੀ 'ਚ ਜੀਂਦੇ ਆ। ਇਸ ਦਾ ਮਤਲਬ ਹੁਣ ਆਪਾਂ ਨੂੰ ਕੱਲ ਨੂੰ ਕਿਸੇ ਨੂੰ ਧਰਨਾ ਲਾਉਣ ਦੀ ਵੀ ਇਜਾਜ਼ਤ ਹੈ ਨਹੀਂਗੀ। ਜੇ ਕੋਈ ਧਰਨਾ ਲਾਊਗਾ ਤਾਂ ਆਪਾਂ ਉਹਦੇ ਤੇ ਸਵੇਰੇ ਰੇਡ ਮਰਾਵਾਂਗੇ।
ਕੱਲ੍ਹ ਨੂੰ ਤੁਹਾਡੇ ਪੱਤਰਕਾਰ ਭਰਾਵਾਂ ਨੇ, ਮਨਿੰਦਰ ਜੀ ਦਾ ਕੇਸ ਹੋਇਆ ਸੀਗਾ, ਉਹਨਾਂ ਨੇ ਧਰਨਾ ਦਿੱਤਾ, ਤਾਂ ਹੁਣ ਇਸ ਦਾ ਮਤਲਬ ਕੱਲ੍ਹ ਨੂੰ ਜੇ ਕੋਈ ਹੋਰ ਵੀ ਐਂ ਧਰਨਾ ਲਾਊਗਾ ਤਾਂ ਪਰਚਾ ਦੇ ਦਿਆਂਗੇ ਜੀ ਉਹਨਾਂ ਤੇ।
ਉਹ ਕਹਿੰਦੇ ਆ ਵੀ ਮੈਂ 3.5 ਕਰੋੜ ਲੋਕਾਂ ਦਾ ਸੀਐਮ, ਮੈਂ ਕੋਈ ਇਕੱਲੇ ਕਿਸਾਨਾਂ ਦਾ ਨਹੀਂ, ਵੀ ਤਾਂ ਆਏ ਦਿਨ ਰੇਲਾਂ ਰੋਕ ਲੈਂਦੇ ਆ, ਧਰਨੇ ਲਾ ਕੇ ਬਹਿ ਜਾਂਦੇ ਆ, ਕੋਈ ਹੱਲ ਨਹੀਂ। ਬਾਕੀ ਕਹਿੰਦੇ ਮੰਗਾਂ ਪੰਜਾਬ ਦੀਆਂ ਨਹੀਂ, ਕਹਿੰਦੇ ਮੰਗਾਂ ਦਿੱਲੀ ਨਾਲ ਸੰਬੰਧਿਤ ਹੈ।
ਜਿਹੜੇ ਜੀ ਸਤਿਕਾਰਯੋਗ ਆਪਣੇ ਲੀਡਰ ਸਾਹਿਬਾਨ ਹੈ, ਉਹ ਰਿਪਰੈਜ਼ੈਂਟ ਤਾਂ ਕਿਸਾਨਾਂ ਨੂੰ ਹੀ ਕਰ ਰਹੇ ਹੈ ਨਾ। ਉਹ ਮਤਲਬ ਇਹ ਆਊਟ ਆਫ the box ਕਿਸੇ ਹੋਰ ਨੂੰ ਤਾਂ ਨਹੀਂ ਨਾ ਰਿਪਰੈਜ਼ੈਂਟ ਕਰਦੇ। ਜਿਹੜੇ ਕਿਸਾਨ ਲੀਡਰ ਹੈ, ਉਹ ਕਿਸਾਨਾਂ ਦੀ ਹੀ ਮੰਗਾਂ ਅੱਗੇ ਲੈ ਕੇ ਜਾ ਰਹੇ ਹੈ ਔਰ ਕਿਸਾਨਾਂ ਨੇ ਹੀ ਭਗਵੰਤ ਸ਼ਾਹ ਜੀ ਦੀ, ਸਤਿਕਾਰਯੋਗ ਭਗਵੰਤ ਸ਼ਾਹ ਜੀ ਦੀ ਸਰਕਾਰ ਬਣਾਈ ਹੈ। ਉਹਨਾਂ ਤੋਂ ਬਿਨਾਂ ਤਾਂ ਸਰਕਾਰ ਬਣੀ ਨਹੀਂ। ਹੁਣ ਜੇ ਆਪਾਂ ਇੱਕ ਇਹਨਾਂ ਦੇ ਮੈਡਮ ਸੀਗੇ ਜੀ ਸਤਿਕਾਰਯੋਗ ਅਨਮੋਲ ਗਗਨ ਮਾਨ ਜੀ, ਹੁਣ ਤਾਂ ਉਹ ਮਿਨਿਸਟਰ ਨਹੀਂ ਰਹੇ, ਉਦੋਂ ਚੁਟਕੀਆਂ ਮਾਰ ਕੇ ਐਮਐਸਪੀ ਦਿੰਦੇ ਸੀ ਜੀ। ਉਹੀ ਚੁਟਕੀਆਂ ਮਾਰ ਕੇ ਐਮਐਸਪੀ ਦੇ ਦੇਣ ਸਾਨੂੰ, ਬੜੀ ਵਾਜਿਬ ਜਿਹੀ ਮੰਗ ਹੈ। ਮੇਨ ਮਸਲਾ, ਸਾਰਾ ਮੁੱਦਾ ਤਾਂ ਐਮਐਸਪੀ ਤੇ ਖੜਾ ਹੈ। ਚਲੋ ਜੇ ਨਹੀਂ ਕਰ ਸਕਦੇ, ਤੁਸੀਂ ਐਟਲੀਸਟ ਸੈਂਟਰ ਤੱਕ ਤਾਂ ਲੈ ਕੇ ਜਾਓ ਸਾਡੀ ਗੱਲ। ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਮਿਨਿਸਟਰ ਹੋ, ਸਾਡੀ ਆਵਾਜ਼ ਚੱਕ ਕੇ ਸਾਡਾ ਸਾਥ ਦੇ ਕੇ ਦਿਓ। ਤੁਸੀਂ ਤਾਂ ਹਰਿਆਣਾ ਪੁਲਿਸ ਨੂੰ ਇਜਾਜ਼ਤ ਦੇ ਦਿੱਤੀ ਕਿ ਪੰਜਾਬ ਦੇ ਬਾਰਡਰ ਤੇ ਕੰਧ ਕੱਢਣ ਦੀ। ਜਿਹੜਾ ਆਪਾਂ ਉੱਥੇ ਧਰਨਾ ਤੇ ਉੱਥੇ ਰੋਕ ਲਾਈ ਵੀ ਹੈ, ਉਹ ਪੰਜਾਬ ਦੀ ਧਰਤੀ ਤੇ ਰੋਕ ਲਾਈ ਵੀ ਹੈ।
ਇੱਕ ਪਾਸੇ ਅਨੇਕ ਜੀ, ਜਦੋਂ ਸੈਂਟਰ ਨਾਲ ਮੀਟਿੰਗ ਹੁੰਦੀ ਕਿਸਾਨਾਂ ਦੀ, ਉਦੋਂ ਇਹਨਾਂ ਦੇ ਮੰਤਰੀ ਨਾਲ ਜਾਂਦੇ ਆ, ਕਹਿੰਦੇ ਅਸੀਂ ਪੂਰਾ ਸਹਿਯੋਗ ਕਰਵਾ ਕੇ ਜਿਹੜੀ ਮੀਟਿੰਗ ਕਰਵਾਉਣੇ ਆ, ਤੇ ਜਦੋਂ ਖੁਦ ਨਾਲ ਮੀਟਿੰਗ ਹੁੰਦੀ ਹੈ ਤੇ ਫਿਰ ਅਜਿਹੀ ਤਲਖੀ ਭਰੀ ਜਿਹੜੀ ਗੱਲਬਾਤ ਕੀਤੀ ਜਾਂਦੀ ਹੈ।
ਉਹ ਬੇਸਿਕਲੀ ਜੀ ਕਿਸੇ ਦੀ ਸੁਣਦੇ ਨਹੀਂ ਨਾ, ਉਹ ਸੋਚਦੇ ਉਹ ਇੱਕ ਨਾ ਸਾਈਕੋਲੋਜੀਕਲ ਪ੍ਰੋਬਲਮ ਹੋ ਜਾਂਦੀ ਜੀ ਬੰਦੇ ਨੂੰ, ਜਿਹਨੇ ਪਾਵਰ ਨਾ ਜ਼ਿੰਦਗੀ 'ਚ ਬਾਹਲੀ ਵੇਖੀ ਹੋਵੇ ਤੇ ਸਡਨਲੀ ਬਹੁਤ ਸਾਰੀ ਪਾਵਰ ਆ ਜਾਏ ਨਾ ਜੀ ਉਹਦੇ ਕੋਲੇ, ਉਹ ਸੋਚਣ ਲੱਗ ਜਾਂਦਾ I am God. Problem ਹੁਣ ਸਾਰੀ I am God ਤੇ ਆ ਕੇ ਖੜ ਗਈ ਹੈ ਜੀ। ਬਟ ਹੁਣ ਇਹਨਾਂ ਦੇ ਵੀ ਮਾਈ ਗੋਡ ਸੀਗੇ ਇੱਕ, ਉਹ ਉਹਨਾਂ ਦੀ ਪਾਵਰ ਚਲੀ ਗਈ ਦਿੱਲੀ 'ਚ। ਹੁਣ ਉੱਥੋਂ ਆਪਣੇ ਰਾਜ ਸਭਾ ਮੈਂਬਰ ਜਿਹੜੇ ਬਣਨ ਲੱਗੇ ਆ ਅਰਵਿੰਦ ਕੇਜਰੀਵਾਲ ਜੀ। ਸੋ ਇਹ ਸਿਆਸਤ ਵਿੱਚ ਕੋਈ ਪਤਾ ਨਹੀਂ ਕੱਲ੍ਹ ਨੂੰ ਕਿਹਦੀ ਪਾਵਰ ਆ ਜੇ, ਕਿਹਦੀ ਸਰਕਾਰ ਆ ਜੇ। ਸੋ ਆਪਾਂ ਨੂੰ ਹੰਕਾਰਨਾ ਨਹੀਂ ਚਾਹੀਦਾ। ਤੁਸੀਂ ਇਹਦਾ ਬਾਈ ਲੌਜਿਕ ਇੱਕ ਐਗਜ਼ਾਮਪਲ ਹੈ ਆਪਣੇ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਆਪਣੇ ਸਤਿਕਾਰਯੋਗ ਪ੍ਰਕਾਸ਼ ਸਿੰਘ ਸਵਰਗਵਾਸੀ ਬਾਦਲ ਸਾਹਿਬ, ਫਾਰਮਰ ਚੀਫ ਮਿਨਿਸਟਰ ਸਾਹਿਬ, ਉਹਨਾਂ ਕੋਲੇ ਜੇ ਕੋਈ ਆਪੋਜੀਸ਼ਨ ਵਾਲਾ ਜਾਂ ਜੇ ਕੋਈ ਧਰਨੇ ਵਾਲਾ ਜਾਂ ਕੋਈ ਆਪਦੀ ਗੱਲ ਰੱਖਣ ਵਾਲਾ, ਉਹਨਾਂ ਦੇ ਉਲਟ ਪਾਰਟੀ ਵਾਲਾ ਜੇ ਕੋਈ ਜਾਂਦਾ ਵੀ ਸੀ, ਉਹ ਦੋਵੇਂ ਹੱਥ ਜੋੜ ਕੇ ਉਹਨਾਂ ਦੀ ਗੱਲ ਸੁਣਦੇ ਸੀ ਤੇ ਉਹਨਾਂ ਦਾ ਸਵਾਗਤ ਕਰਦੇ ਸੀ। ਇਹ ਥੋੜ੍ਹੀ ਹੈ ਕਿ ਯਾਰ ਆਪਾਂ ਹੰਕਾਰ ਚ ਆ ਕੇ ਲੈ ਜਾਓ ਕਰ ਲਓ ਜੋ ਕਰਨਾ, ਅਸੀਂ ਤਾਂ ਆਪਦੀ ਮਰਜ਼ੀ ਕਰਾਂਗੇ, ਜੇ ਤੁਹਾਡੀ ਸਾਡੇ ਨਾਲ ਨਹੀਂ ਜਚੂਗੀ ਅਸੀਂ ਤੁਹਾਡੇ ਰੇਡ ਮਰਾਵਾਂਗੇ। ਇਹ ਤਾਂ ਕੱਲ੍ਹ ਨੂੰ ਤੁਹਾਡੇ ਮੇਰੇ ਵੀ ਰੇਡ ਮਰਾ ਦੇਣਗੇ ਜੀ ਇੰਟਰਵਿਊ ਵੇਖ ਕੇ, ਇਹਨਾਂ ਦਾ ਕੀ ਪਤਾ।
ਰੇਡਾਂ ਵੱਜ ਰਹੀਆਂ, ਕਿਸਾਨ ਆਗੂਆਂ ਨੂੰ ਡਿਟੇਨ ਵੀ ਕੀਤਾ ਜਾ ਰਿਹਾ ਹੈ। ਤੇ ਵਿਧਾਨ ਸਭਾ ਜਦੋਂ ਵਿਰੋਧੀ ਧਿਰ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਉੱਥੇ ਮਿਹਣੋ ਮਿਹਣੀ ਇਦਾਂ ਹੁੰਦਾ ਜਿਵੇਂ ਬੀਬੀਆਂ ਲੜਦੀਆਂ ਪਿੰਡਾਂ ਦੇ ਵਿੱਚ, ਤੇ ਉੱਥੇ ਆਪਾਂ ਮਸਲੇ ਸੁਲਝਾਉਣੇ ਹੁੰਦੇ ਆ, ਉੱਥੇ ਇੱਕ ਦੂਜੇ ਤੇ ਇਦਾਂ ਮਿਹਣੋ ਮਿਹਣੀ ਕੀਤਾ ਜਾਂਦਾ, ਉਹਨੂੰ ਕਿਵੇਂ ਦੇਖਦੇ ਹੋ?
ਪ੍ਰੋਡਕਟਿਵਿਟੀ ਥੋੜ੍ਹੀ ਜਿਹੀ ਘੱਟ ਹੈ ਜੀ। ਮਤਲਬ ਜੇ ਹੁਣ 92 ਐਮਐਲਏ, ਇਹਨਾਂ 91 ਐਮਐਲਏ ਜਿਹੜੇ ਬਣੇ ਇਹਨਾਂ ਦੇ, ਇਹਨਾਂ ਨੂੰ ਕਿਹੜਾ ਕੋਈ ਨੌਲੇਜ ਹੈ ਜੀ ਵਿਧਾਨ ਸਭਾ 'ਚ ਕਿਵੇਂ ਲੈਜਿਸਲੇਸ਼ਨ ਚੱਲਦੀ ਹੈ, ਕਿਵੇਂ ਤੁਸੀਂ ਆਪਣਾ ਪੁੱਟ ਫਾਰਵਰਡ ਕਰਨਾ ਹੈ, ਕਿਵੇਂ ਕੰਮ ਕਰਾਣੇ ਵਿਧਾਨ ਸਭਾ 'ਚੋਂ। ਇਹ ਤਾਂ ਬਸ ਉਹੀ ਹਵਾ ਹਵਾਈ ਵਾਲਾ ਕੰਮ ਸੀਗਾ, ਮੌਕਾ ਮਿਲ ਗਿਆ, ਬਣ ਗਏ ਐਮਐਲਏ, ਬਣ ਗਏ, ਅੰਦਰ ਪਹੁੰਚ ਗਏ। ਬਟ ਸਹੀ ਮਾਇਨੇ 'ਚ ਅੰਦਰੋਂ ਸਿਸਟਮ ਕਿਵੇਂ ਚੱਲਦਾ, ਇੱਕ ਉਹ ਪੜ੍ਹਿਆ ਲਿਖਿਆ ਨੌਜਵਾਨ ਹੈ ਜਿਹਨੂੰ ਕੋਈ ਸਿਆਸੀ ਨੌਲੇਜ ਹੈਗੀ ਹੈ ਜੀ, ਉਹੀ ਕਰ ਸਕਦੇ ਆ ਨਾ। ਅਦਰਵਾਈਜ਼ ਤਾਂ ਫਿਰ ਉਹ ਮਹਿਣੋ ਮਹਿਣੀ ਕਾਵਾਂ ਵਾਲੀ ਪੰਚਾਇਤ ਹੈ ਜੀ। ਕਹਾਣੀ ਜਿਹੜਾ ਗਾਣਾ ਆਇਆ ਸੀਗਾ, ਕਾਂ ਵਾਲੀ ਪੰਚਾਇਤ ਕਦੇ ਨਹੀਂ ਚੁਣੀ ਦੀ, ਉਹੀ ਹਾਲ ਅੰਦਰ ਆਪਣੇ ਵਿਧਾਨ ਸਭਾ 'ਚ ਹੈ ਜੀ ਹੁਣ।
ਇੱਕ ਬਾਈ ਜੀ, ਬਰਾੜ ਸਾਹਿਬ, ਜਿਵੇਂ ਐਮਐਲਏ ਸਾਹਿਬ ਨੂੰ ਸਹੁੰ ਖਾਣੀ ਪੈ ਰਹੀ ਹੈ ਆਪਣੇ ਬੱਚੇ ਦੀ ਵੀ ਮੈਂ ਇਮਾਨਦਾਰ ਹਾਂ, ਭ੍ਰਿਸ਼ਟਾਚਾਰ ਮੁਕਤ ਸਰਕਾਰ ਹੈਗੀ ਹੈ, ਸਹੁੰਆਂ ਆਪਣੇ ਬੱਚਿਆਂ ਦੀਆਂ ਖਾਣੀਆਂ ਪੈ ਰਹੀਆਂ ਐਮਐਲਏ ਨੂੰ, ਸਰਕਾਰ ਨੂੰ ਕਹਿ ਲਓ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਉਸ ਕੇਸ ਦੀ ਪਹਿਲੀ ਗੱਲ ਅੰਦਰਲੀ ਨਿਟੀ ਗ੍ਰਿਟੀਜ਼ ਨਹੀਂ ਪਤਾ, ਬਟ ਜਿੰਨਾ ਉੱਪਰ ਮੈਂ ਸੋਸ਼ਲ ਮੀਡੀਆ ਦੇ ਰਾਹੀਂ ਸਟੱਡੀ ਕਰ ਸਕਿਆ ਔਰ ਜੋ ਚੀਜ਼ਾਂ ਵੇਖੀਆਂ ਕਿ ਹਾਂਜੀ, ਉਹ ਬੰਦਾ ਦੀ ਫੋਟੋ ਹੈਗੀ ਆ ਐਮਐਲਏ ਸਾਹਿਬਾਨ ਤੋਂ ਰੱਖੜੀ ਬਣਾਉਂਦੇ ਦੀਆਂ ਤੇ ਉਹਨਾਂ ਦੇ ਜਾਣਕਾਰ ਹੈਗੇ, ਜਿੱਥੇ ਸਾਹਮਣੇ ਕੈਸ਼ ਪਈ ਹੈ ਤੇ ਉਹ ਬੰਦਾ ਪਿਆ। ਉਹ ਮੇਬੀ ਹੁਣ I don't know fake ਹੈ, ਰੀਅਲ ਹੈ, ਕੀ ਕਹਾਣੀ ਹੈ ਉਹ ਨਹੀਂ ਮੈਨੂੰ ਪਤਾ। ਬਟ ਆਫ ਕੋਰਸ ਬਹੁਤ ਸਾਰੇ ਹੁਣ ਇੱਥੇ ਐਮਐਲਏ ਸਾਹਿਬਾਨ ਹੈਗੇ ਆ ਜਿਨ੍ਹਾਂ ਦੀਆਂ ਨਵੀਆਂ ਫੋਰਚੂਨਰਾਂ, ਨਵੀਆਂ ਦੋ ਦੋ ਕਿੱਲਿਆਂ 'ਚ ਕੋਠੀਆਂ, ਨਵੀਆਂ ਜ਼ਮੀਨਾਂ, ਨਵੇਂ ਸ਼ੋਰੂਮ ਲਿੱਤੇ ਜਾ ਰਹੇ ਆ। ਸੋ ਹੁਣ ਮੈਂ ਨਾਮ ਤਾਂ ਕਿਸੇ ਦਾ ਕਿਉਂ ਲੈਣਾ ਜੀ, ਹੁਣ ਆਪ ਸਭ ਨੂੰ ਪਤਾ ਹੀ ਹੈ, ਕੋਈ ਪਤਾ ਨਹੀਂ ਕੱਲ ਨੂੰ ਤੁਹਾਡੇ ਮੇਰੇ ਮਗਰ ਪੈ ਜਾਣ। <laughs> ਸੋ ਇਸ ਕੰਮ 'ਚ ਤਾਂ, ਇਹ ਕਰਪਸ਼ਨ ਵਾਲੇ ਕੰਮ 'ਚ ਤਾਂ ਫਸੇ ਹੀ ਹੋਏ ਆ ਜੀ ਇਹ।
ਕੱਲ ਨੂੰ ਧਰਨਾ ਕਿਸਾਨਾਂ ਨੇ ਚੰਡੀਗੜ੍ਹ ਦੀ ਕਾਲ ਦਿੱਤੀ ਹੋਈ ਹੈ, ਬਹੁਤ ਸਾਰੇ ਕਿਸਾਨ ਆਗੂਆਂ ਤੇ ਰੇਡਾਂ ਵੱਜੀਆਂ, ਬਹੁਤ ਸਾਰੇ ਘਰਾਂ ਚੋਂ ਬਾਹਰ ਵੀ ਹੋ ਚੁੱਕੇ ਆ, ਤੇ ਕਿਵੇਂ ਦੇਖਦੇ ਹੋ ਵਿਰੋਧੀ ਧਿਰ ਵਜੋਂ ਵੀ ਆਪਾਂ ਦੇਖੀਏ, ਤੁਸੀਂ ਕਿਸਾਨ ਵੀ ਹੈਗੇ ਹੋ, ਕੱਲ ਵਾਲੇ ਮੋਰਚੇ ਨੂੰ ਜੇ ਕਿਸਾਨ ਕਹਿੰਦੇ ਵੀ ਲਾਵਾਂਗੇ ਹਰ ਹਾਲਤ 'ਚ?
ਜਦੋਂ ਵੀ ਕਿਸਾਨ ਕੋਈ ਵੀ ਕਾਲ ਦੇਣਗੇ ਜੀ, ਮੈਂ ਪੰਜਾਬ ਦਾ ਜਨਰਲ ਸਕੱਤਰ ਵੀ ਹਾਂ ਕਾਂਗਰਸ ਪਾਰਟੀ ਦਾ ਕਿਸਾਨ ਵਿੰਗ ਦਾ, ਅਸੀਂ ਪੂਰਾ ਠੋਕ ਕੇ ਨਾਲ ਹੈ ਜੀ ਉਹਨਾਂ ਦੇ, ਹਿੱਕ ਠੋਕ ਕੇ। ਹੁਣ ਆਪਣੇ ਇੱਥੇ ਤੁਸੀਂ ਯਾਦ ਕਰੋ, ਡੱਲੇਵਾਲ ਸਾਹਿਬ ਦੇ ਹੱਕ 'ਚ ਭਾਰੂ ਚੌਂਕ 'ਚ ਧਰਨਾ ਲੱਗਿਆ ਸੀ। ਮੇਰੇ ਤੋਂ ਇਲਾਵਾ ਮੈਨੂੰ ਉੱਥੇ ਹੋਰ ਕੋਈ ਪਾਰਟੀ ਦਾ, ਕਿਸੇ ਵੀ ਪਾਰਟੀ ਦਾ ਆਗੂ ਨਹੀਂ ਸਾਨੂੰ ਦਿਖਿਆ ਜਿੰਨੀ ਦੇਰ ਅਸੀਂ ਸੀ ਉੱਥੇ। ਸਵੇਰੇ 10 ਵਜੇ ਤੋਂ ਅਸੀਂ 2 ਵਜੇ ਤਾਈਂ ਉੱਥੇ ਸੀਗੇ, ਸਾਨੂੰ ਕੋਈ ਸੱਜਣ ਹੋਰ ਨਹੀਂ ਦਿਖਿਆ ਜੋ ਹੋਰ ਕੁਝ ਨਹੀਂ ਸੀ ਜੀ। ਮੈਂ ਕਿਹੜਾ ਉੱਥੇ ਜਾ ਕੇ ਸਪੀਚ ਦੇਣੀ ਸੀ ਜਾਂ ਕੁਝ ਕਰਨਾ ਸੀ, ਮੈਂ ਤਾਂ ਚੁੱਪ ਕਰਕੇ ਆਪ ਦਾ ਇਕੱਠ ਲੈ ਕੇ ਵਿੱਚ ਜਾ ਕੇ ਬੈਠ ਗਿਆ ਕਿ ਅਸੀਂ ਤੁਹਾਡੇ ਨਾਲ ਹਾਂ, ਅਸੀਂ ਤੁਹਾਡੇ ਸਮਰਥਨ 'ਚ ਹਾਂ। ਇਹ ਥੋੜੀ ਕਿ ਹਰ ਥਾਂ ਤੇ ਜਾ ਕੇ ਬੋਲਣਾ ਹੀ ਆ ਆਪਾਂ, ਕਿ ਐਟਲੀਸਟ ਉੱਥੇ ਸਮਰਥਨ ਲਈ ਤਾਂ ਕੋਈ ਅੱਗੇ ਆਉਂਦਾ। ਵੈਸੇ ਤਾਂ ਆਪਾਂ ਐਮਐਲਏ ਇੱਥੇ ਤੁਸੀਂ ਦੇਖੋ ਕਿੰਨੇ ਟਿਕਟਾਂ ਦੇ ਚਾਹਵਾਨ ਹੈ, ਇਲੈਕਸ਼ਨ ਲੜਨ ਦੇ ਚਾਹਵਾਨ ਹੈ, ਬਟ ਹੁਣ ਸਾਰੇ ਗੁੰਮਸ਼ੁਦਾ।
ਕਿਸਾਨਾਂ ਦਾ ਕਹਿਣਾ ਜੀ ਅੱਗੇ ਫਸਲ ਜਿਹੜੀ ਕਣਕ ਦੀ ਵੱਢੀ ਜਾਣੀ ਹੈ, ਮੰਡੀਆਂ ਦਾ ਵੀ ਸਮੱਸਿਆ ਆਉਣੀ ਹੈ, ਅੱਗੇ ਮੂੰਗੀ ਤੇ ਜਿਵੇਂ ਐਮਐਸਪੀ ਦੀ ਗੱਲ ਕੀਤੀ ਗਈ ਸੀ, ਉਹ ਕਹਿੰਦੇ ਅਸੀਂ ਝੋਨੇ ਤੋਂ ਇਲਾਵਾ ਹੋਰ ਕੁਝ ਵੀ ਬੀਜਣਾ ਚਾਹੁੰਦੇ ਆ, ਪਰ ਸਾਡੇ ਨਾਲ ਕੋਈ ਮੀਟਿੰਗ ਨਹੀਂ ਹੋ ਰਹੀ, ਮੀਟਿੰਗਾਂ 'ਚ ਤਲਖੀਆਂ ਹੋ ਰਹੀਆਂ, ਤਾਂ ਫਿਰ ਹੁਣ ਕਿਸਾਨ ਕਹਿੰਦੇ ਇਹਦਾ ਹੱਲ ਕਿਵੇਂ ਹੋਵੇ?
ਜਗਸੀਰ ਜੀ, ਤੁਸੀਂ ਮੈਂ ਕਿਸਾਨ ਪਰਿਵਾਰ ਨੂੰ ਬਿਲੋਂਗ ਕਰਦੇ ਹਾਂ, ਆਪਾਂ ਨੂੰ ਵੀ ਪਤਾ ਹੈ ਕਿ ਆਪਾਂ ਝੋਨਾ ਕਦੇ ਉਹੀ ਸ਼ੌਂਕ ਨੂੰ ਨਹੀਂ ਲਾ ਰਹੇ। ਉਹਦੇ ਵਿੱਚ ਬੇਸਿਕਲੀ ਮੇਨ ਰੀਜ਼ਨ ਹੈ ਹੀ ਇਹ ਕਿ ਆਪਾਂ ਨੂੰ ਸਹੀ ਰੇਟ ਉੱਥੇ ਜੇ ਮਿਲਦਾ ਹੈ ਕਣਕ ਝੋਨੇ 'ਚ ਤਾਂ ਆਪਾਂ ਲਾ ਰਹੇ ਹਾਂ ਹੁਣ, ਨਹੀਂ ਤਾਂ ਅਦਰਵਾਈਜ਼ ਬੰਦਾ ਗੁਜ਼ਾਰਾ ਕਿਵੇਂ ਕਰੂਗਾ ਜੀ?
ਜੇ ਕੋਈ ਬੰਦਾ ਜ਼ਮੀਨ ਠੇਕੇ ਤੇ ਵੀ ਲੈਂਦਾ ਹੈ, ਉਹਨੂੰ ਜੇ ਐਮਐਸਪੀ ਸਹੀ ਮਿਲੂਗੀ, ਪ੍ਰੋਪਰ ਰੇਟ ਮਿਲੂਗਾ, ਤਾਂ ਹੀ ਉਹ ਚੀਜ਼ ਬੀਜੂਗਾ। ਹੁਣ ਮੂੰਗੀ ਤੇ ਐਮਐਸਪੀ ਨਹੀਂ, ਕਿਸੇ ਵੀ ਚੀਜ਼ ਤੇ ਹੋਰ ਕੋਈ ਗਾਰੰਟੀ ਹੈ ਹੀ ਨਹੀਂ ਜੀ। ਉਹ ਤਾਂ ਮਜਬੂਰੀ 'ਚ ਆਪਣਾ ਕਿਸਾਨ ਬੀਜ ਰਿਹਾ ਜੀ। ਹੁਣ ਜੇ ਆਲਟਰਨੇਟਿਵ ਇਹ ਸਰਕਾਰ ਦੇ ਦੂਗੀ ਹਿੰਮਤ ਮਾਰ ਕੇ, ਤਾਂ ਆਟੋਮੈਟਿਕਲੀ ਬੰਦੇ ਦੂਸਰੀ ਫਸਲਾਂ ਬੀਜਣਗੇ ਜੀ।
ਤੇ ਜਿਵੇਂ ਪਹਿਲਾਂ ਤਾਂ ਕਿਸਾਨਾਂ ਨੇ ਚੰਡੀਗੜ੍ਹ ਜਾ ਕੇ ਇਕੱਲਾ ਉੱਥੇ ਧਰਨਾ ਹੀ ਲਾਉਣਾ ਸੀਗਾ, ਹੁਣ ਕੱਲ ਨੂੰ ਜੇ ਕਿਸਾਨ ਨਿਕਲਦੇ ਆ, ਕੁਝ ਕਿਸਾਨ ਗ੍ਰਿਫਤਾਰ ਵੀ ਹੈਗੇ ਆ, ਜਿੱਥੇ ਜਿੱਥੇ ਕਿਸਾਨ ਨਿਕਲਣਗੇ ਸੜਕਾਂ ਤੇ ਰੋਕ ਲਏ ਜਾਣਗੇ, ਤਾਂ ਉਸ ਤੋਂ ਤਾਂ ਫਿਰ ਵੱਡਾ ਜਾਮ ਲੱਗ ਜਾਣਾ ਜੀ।
ਦੇਖੋ, ਇਹ ਤਾਂ ਹੈ ਜੀ, ਆਮ ਪਬਲਿਕ ਨੂੰ ਤਾਂ ਇਹਦੇ 'ਚ ਜਦੋਂ ਧਰਨੇ ਮੁਜ਼ਾਹਰੇ ਹੁੰਦੇ ਪ੍ਰੋਬਲਮ ਤਾਂ ਆਉਂਦੀ ਹੈ, ਐਮਰਜੈਂਸੀ ਵਹੀਕਲਸ ਨੂੰ ਵੀ ਪ੍ਰੋਬਲਮ ਆਉਂਦੀ ਹੈ, ਬਟ ਉਹਦਾ ਸਿੱਟਾ ਜੇ ਹੁਣ ਪੁਲਿਸ, ਆਪਣੇ ਪੁਲਿਸ ਵਾਲੇ ਭਰਾ ਵੀ ਇਹ ਸਮਝਣ, ਇਹਨਾਂ ਨੂੰ ਪਹੁੰਚ ਲੈਣ ਦੇਣ ਜੀ ਸੀਐਮ ਹਾਊਸ ਦੇ ਘਰ ਦੇ ਬਾਹਰ, ਉਹ ਉੱਥੇ ਧਰਨਾ ਲਾ ਕੇ ਬੈਠ ਜਾਣ, ਉੱਥੇ ਤੱਕ ਤਾਂ ਜਾਣ ਨਹੀਂ ਨਾ ਦਿੰਦੇ। ਪ੍ਰੋਬਲਮ ਉੱਥੇ ਹੀ ਆਉਂਦੀ ਹੈ। ਉਹ ਉਹਨਾਂ ਦੀ ਪੁਲਿਸ ਆਪਣੀ ਪ੍ਰੋਟੈਕਸ਼ਨ ਹੀ ਇੰਨੀ ਮਸ਼ਰੂਫ ਹੁੰਦੀ ਹੈ ਵੀਆਈਪੀਜ਼ ਦੀ ਪ੍ਰੋਟੈਕਸ਼ਨ ਕਰਨ 'ਚ ਕਿ ਉੱਥੇ ਤੱਕ ਪਹੁੰਚਣ ਨਹੀਂ ਦਿੰਦੇ। ਉਹ ਆਟੋਮੈਟਿਕਲੀ ਧਰਨਾ ਫਿਰ ਸੜਕ ਤੇ ਹੀ ਰੋਕਣਾ ਪੈਣਾ ਨਾ ਜੀ ਉਹਨਾਂ ਨੂੰ।
ਇੱਕ ਬਰਾੜ ਸਾਹਿਬ, ਯੂ ਟਰਨ ਸਰਕਾਰ ਨੂੰ ਕਿਹਾ ਜਾਂਦਾ, ਪੱਤਰਕਾਰਾਂ ਤੇ ਵੀ ਪਰਚੇ ਹੁੰਦੇ ਆ, ਹੋਰ ਵੀ ਬੜੇ ਪਰਚੇ ਹੋਏ, ਬਾਅਦ ਦੇ ਵਿੱਚ ਕੈਂਸਲ ਹੋ ਜਾਂਦੇ ਆ, ਹਨਾ, ਬਹੁਤ ਕੁਝ ਹੋ ਜਾਂਦਾ। ਹੁਣ ਸੀਐਮ ਦਾ ਬਿਆਨ ਵੀ ਆ ਗਿਆ, ਤਾਂ ਕੱਲ ਨੂੰ ਇਹ ਵੀ ਕਹਿੰਦੇ ਯੂ ਟਰਨ ਹੋ ਸਕਦਾ।
ਬਿਲਕੁਲ ਹੋ ਸਕਦਾ ਜੀ, 100%। ਇਹਦਾ ਕਾਰਨ ਇਹ ਹੈ ਜੀ, ਇੱਕ ਤਾਂ ਇਹਨਾਂ ਡਿਸੀਜਨ ਮੇਕਿੰਗ ਪਾਵਰ ਨਹੀਂ ਹੈ ਔਰ ਇਹ ਡਿਸੀਜਨਸ ਬਹੁਤ ਸਾਰੀਆਂ Ego ਨਾਲ ਲੈ ਰਹੇ ਹੈ, ਮਤਲਬ ਹੈਂਕੜੀ ਚ ਡਿਸੀਜਨਸ ਲਿੱਤੀਆਂ ਜਾ ਰਹੀਆਂ, ਤਾਂ ਆਟੋਮੈਟਿਕਲੀ ਜਦੋਂ ਹੈਂਕੜੀ ਚ ਕੋਈ ਚੀਜ਼ ਤੁਸੀਂ ਕਰੋਗੇ, ਕਿਸੇ ਤੇ ਪਰਚਾ ਕਟਾਓਗੇ, ਜਦੋਂ ਉਹਦਾ ਰੌਲਾ, ਉਹ ਸੋਚਦੇ ਆ ਕਿ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਜੀ, ਪਰਚਾ ਹੋ ਗਿਆ ਜਾਂ ਕੋਈ ਕਿਸੇ ਨਾਲ ਧੱਕਾ ਕਰਤਾ। ਅੱਜ ਦੇ ਜ਼ਮਾਨੇ 'ਚ ਕੋਈ ਚੀਜ਼ ਲੁਕੀ ਨਹੀਂ ਰਹਿੰਦੀ, ਖਾਸ ਕਰਕੇ ਜਦੋਂ ਤੁਹਾਡੇ ਵਰਗੇ ਸਾਥੀ, ਚੰਗੇ ਸਾਥੀ, ਚੰਗੇ ਮੀਡੀਆ ਵਾਲੇ ਸੱਜਣ ਹੋਣ, ਚੰਗਾ ਸੋਸ਼ਲ ਮੀਡੀਆ ਦਾ ਕਨੈਕਸ਼ਨ ਹੋਵੇ, ਕਿੱਥੇ ਕੋਈ ਚੀਜ਼ ਲੁਕੀ ਰਹਿੰਦੀ ਹੈ? ਉਹ ਸੋਚਦੇ ਸੀ ਕਿ ਇਹਨਾਂ ਨੂੰ ਨੱਪ ਲਾਂਗੇ, ਦਬਾ ਲਾਂਗੇ ਤੇ ਗੱਲ ਲੁਕੀ ਰਹਿ ਜੂਗੀ। ਉਹ ਜਦੋਂ ਗੱਲ ਦਾ ਪਤੰਗੜ ਇੰਨਾ ਬਣ ਗਿਆ ਜੀ, ਜਦੋਂ ਗੱਲ ਫੈਲ ਗਈ, ਆਟੋਮੈਟਿਕਲੀ ਕੈਂਸਲ ਕਰਨਾ ਪੈਂਦਾ ਜੀ ਚੀਜ਼।
ਕੀ ਲੱਗਦਾ ਬਰਾੜ ਸਾਹਿਬ, ਇਹ ਤਜਰਬੇ ਦੀ ਘਾਟ ਹੈ? ਪਹਿਲਾਂ ਫੈਸਲੇ ਲੈ ਲਏ ਜਾਂਦੇ ਆ, ਫਿਰ ਯੂ ਟਰਨ, ਫਿਰ ਵਾਪਸ, ਪਰਚੇ ਵਾਪਸ, ਸੌ ਕੁਝ ਹੋ ਜਾਂਦਾ ਹੈ। ਕੋਈ ਤਜਰਬੇ ਦੀ ਘਾਟ ਹੈ ਜਾਂ ਕੋਈ ਸਲਾਹਕਾਰ ਹੀ ਮਾੜੇ ਆ, ਜਾਂ ਫਿਰ ਸਰਕਾਰ ਜਿਵੇਂ ਵਿਰੋਧੀ ਧਿਰ ਕਹਿੰਦੇ ਚਲਾਉਣੀ ਨਹੀਂ ਆਉਂਦੀ?
ਮੋਸਟ ਪ੍ਰੋਬਬਲੀ ਤਾਂ ਜੀ ਜਿਵੇਂ ਮੈਂ ਕਿਹਾ ਸੀ, ਕਾਂ ਵਾਲੀ ਪੰਚਾਇਤ ਵਾਲੀ ਕਹਾਣੀ ਹੈ ਜੀ। ਇਹਨਾਂ ਨੂੰ ਐਕਸਪੀਰੀਅੰਸ ਨਹੀਂਗਾ, ਇਹ ਮੰਨਣ ਨਾ ਮੰਨਣ, ਆਪਦੇ ਜਾਣੇ ਪੋਰਟਰੇ ਤਾਂ ਬਹੁਤ ਕਰਦੇ ਕਿ ਅਸੀਂ ਬਹੁਤ ਨੌਲੇਜੇਬਲ ਹੈ, ਸਾਨੂੰ ਬਹੁਤ ਚੀਜ਼ਾਂ ਪਤਾ ਹੈ, ਬਟ ਉਹ ਅੰਦਰ ਖਾਤੇ ਇਹਨਾਂ ਤੋਂ ਜੀ ਹਲਕਿਆਂ 'ਚ ਹੀ ਨਹੀਂ ਕੰਟਰੋਲ ਆਇਆ ਹਜੇ ਤਾਈਂ, ਅਫਸਰਸ਼ਾਹੀ ਤੇ ਨਹੀਂ ਕੰਟਰੋਲ ਹੈਗਾ। ਹੁਣ ਤਹਿਸੀਲਦਾਰ ਸਾਹਿਬਾਨ ਆਪਣੇ ਧਰਨੇ ਤੇ ਬੈਠੇ, ਧਰਨਾ ਲਾਈ ਬੈਠੇ ਹੈ, ਕਿਹਦੇ ਲਈ? ਕਿ ਸਾਨੂੰ ਕਰਪਸ਼ਨ ਕਰਨ ਦਿਓ, ਫੋਰ ਐਗਜ਼ਾਮਪਲ, ਜਾਂ ਜਿਹਦੇ ਤੇ ਵੀ ਵਿਜੀਲੈਂਸ ਇਨਕੁਆਇਰੀ ਹੋਈ ਹੈ। ਮਤਲਬ ਇਹ ਕੋਈ ਧਰਨਾ ਲਾਉਣ ਦਾ ਕਾਰਨ ਹੈ ਜੀ?
ਜਦੋਂ ਵਿਜੀਲੈਂਸ ਆਈ ਹੈ ਫਿਰ ਉਦੋਂ ਛੱਡ ਕੇ ਕੁਰਸੀਆਂ ਭੱਜ ਗਏ, ਫਿਰ ਕਿਤੇ ਨਾ ਕਿਤੇ ਦਾਲ ਚ ਕਾਲਾ ਹੈ ਕਿਤੇ ਨਾ ਕਿਤੇ।
ਕਿਉਂ ਭੱਜੇ? ਜੇ ਤੁਸੀਂ ਇੰਨੇ ਸੱਚੇ ਹੋ, ਜੇ ਤੁਸੀਂ ਕਿਸੇ ਦਾ 2 ਨੰਬਰ ਦਾ ਪੈਸਾ ਕਿਸੇ ਨੇ ਵੀ ਨਹੀਂ ਲਿਆ, ਇਕੱਲੇ ਉਹਨਾਂ ਦੀ ਗੱਲ ਨਹੀਂ, ਕਿਸੇ ਵੀ ਅਫਸਰ ਕੋਈ ਨਹੀਂ ਲੈਂਦਾ, ਫਿਰ ਭੱਜਦੇ ਕਿਉਂ? ਉੱਥੇ ਬਹਿ ਕੇ ਕਹੋ ਯਾਰ ਲੋ ਦਿਖਾਓ ਕਿੱਥੇ ਲਿਆ ਸੀ ਕੁਝ। ਹੁਣ ਤੁਹਾਨੂੰ ਵੀ ਇਹ ਪਤਾ ਹੀ ਹੈ ਜੀ ਹੁਣ ਤਹਿਸੀਲਾਂ 'ਚ ਕੀ ਕੰਮ ਚੱਲਦਾ, ਕਿਵੇਂ ਚੱਲਦਾ। ਮੈਂ ਤਾਂ ਕਹਿੰਦਾ ਨਵੇਂ ਮੁੰਡਿਆਂ ਨੂੰ ਅਫਸਰ ਬਣਾ ਕੇ ਮੌਕਾ ਦੇਣਾ ਚਾਹੀਦਾ।
ਤੇ ਅਖੀਰ 'ਚ ਕੀ ਕਹੋਗੇ ਜਿਹੜਾ ਕਿਸਾਨਾਂ ਤੇ ਐਕਸ਼ਨ ਹੋ ਰਿਹਾ, ਦੋ ਸ਼ਬਦ ਦੁਬਾਰਾ ਵੀ ਕੱਲ ਦੇ ਪ੍ਰੋਟੈਸਟ ਬਾਰੇ?
ਇਹ ਐਕਸ਼ਨ ਬਹੁਤ ਹੀ ਮੰਦਭਾਗਾ ਹੈ, ਈਗੋਇਸਟਿਕ ਮੂਵ ਆਫ ਗਵਰਨਮੈਂਟ ਹੈ। Ego ਦੇ ਵਿੱਚ ਇਹ ਸਟੈਪ ਲਿੱਤਾ ਗਿਆ ਹੈ ਕਿ ਰਾਤ ਨੂੰ ਅਫਸਰਾਂ ਨੂੰ ਜਿਵੇਂ ਆਰਡਰ ਕਰਤਾ ਜੀ Ego ਚ ਆ ਕੇ ਕਿ ਮੇਰੇ ਨਾਲ ਪੁੱਠਾ ਬੋਲੇ ਜੇ, ਲਿਆਓ ਸਵੇਰ ਨੂੰ ਸਾਰਿਆਂ ਦੇ ਰੇਡਾਂ ਮਾਰੋ ਜਾਂ ਸਾਰਿਆਂ ਨੂੰ ਹਾਊਸ ਅਰੈਸਟ ਕਰੋ। ਬਹੁਤ ਗਲਤ ਚੀਜ਼ ਹੈ ਇਹ, ਡੈਮੋਕ੍ਰੇਸੀ ਨੂੰ ਕਮਜ਼ੋਰ ਕਰਨ ਦਾ ਤਰੀਕਾ ਹੈ। ਔਰ ਇਹ ਸਰਕਾਰ ਸਦਾ ਰਹਿੰਦੀ ਨਹੀਂ, ਪਾਵਰ ਕਦੇ ਇੱਕ ਹੱਥ 'ਚ ਰਹਿੰਦੀ ਨਹੀਂ। ਸਾਡੇ ਪਰਿਵਾਰਾਂ ਨੇ ਵੀ ਬਥੇਰੀਆਂ ਪਾਵਰਾਂ ਵੇਖੀਆਂ, ਉਹ ਆਂਦੀਆਂ ਤੇ ਚਲੇ ਜਾਂਦੀਆਂ। ਹੋਣਾ ਇਹਨਾਂ ਨਾਲ ਵੀ ਇਹੀ ਹੈ। ਸੋ ਇਹ ਆਪਦਾ ਆਪ ਨੂੰ ਪ੍ਰਿਪੇਅਰਡ ਰੱਖਣ ਜੀ ਫਿਰ।
ਧੰਨਵਾਦ ਜੀ। ਸੋ ਅਨੇਕ ਸਿੰਘ ਬਰਾੜ ਜੀ ਨੇ ਵੀ ਕਿਹਾ ਕਿ ਜਿਹੜਾ ਕਿਸਾਨਾਂ ਤੇ ਐਕਸ਼ਨ ਹੋਇਆ ਹੈ, Ego ਦੇ ਵਿੱਚ ਕਰ ਰਹੀ ਹੈ ਸਰਕਾਰ, ਜੋ ਕਿ ਸਰਾਸਰ ਗਲਤ ਹੈ। ਕਮੈਂਟ ਕਰਕੇ ਜਰੂਰ ਦੱਸਿਓ ਕੀ ਆ ਤੁਹਾਡਾ ਕਹਿਣਾ ਇਸ ਵਿਸ਼ੇ ਤੇ। ਧੰਨਵਾਦ।